ਬੇਟਾ ਬੇਟਾ ਦਾ ਨਾਮ ਕੀ ਸੀ?
ਕਰਨਦੀਪ ਸਿੰਘ।
ਉਹ ਤੁਹਾਡੇ ਨਾਲ ਤਾਂ ਰੋਜ਼ ਗੱਲਾਂ ਕਰਦਾ ਹੋਣਾ ਕਰਨ?
ਹਾਂਜੀ, ਕਰਦਾ ਸੀ।
ਕੀ ਦੱਸਿਆ ਉਹਨੇ ਪਰਸੋਂ ਤੋਂ ਉੱਥੇ ਦੋ ਚਾਰ ਦਿਨ ਤੋਂ ਗੱਲ ਹੋਈ ਕੋਈ?
ਬਸ ਗੱਲ ਇਹੋ ਹੀ ਹੁੰਦਾ ਰਹੇ, ਮੰਮਾ ਕੀ ਕਰਨੀ ਹੈ ਪਈ, ਮੰਮਾ ਤੂੰ ਕੀ ਕਰਨੀ ਏ?
ਹੂੰ ਹੂੰ ਹੂੰ
ਮੈਂ ਪੁੱਤਰ ਮੈਂ ਬਸ ਆਹ ਕੰਮ ਦੱਸੀ ਜਾਣੇ ਕਰਨੇ, ਆਹ ਕਰਨ ਡਈ ਆ ਪੁੱਤਰ, ਆਹ ਕਰਨ ਡਈ ਆ, ਮੰਮਾ ਤੂੰ ਦਿਲ ਨਾ ਛੱਡੀ। ਬਸ ਇਹੋ ਜਿਹੀਆਂ ਗੱਲਾਂ ਕਰਦਾ ਰਿਹਾ ਮੇਰਾ ਪੁੱਤਰ। ਹੋਰ ਹਾਂ, ਸੁਪਨੇ ਲੈ ਕੇ ਗਿਆ ਸੀ, ਮੈਂ ਆਪਣੀ ਮਾਂ ਨੂੰ ਉੱਚਿਆ ਕਰਕੇ ਵਿਖਾਣਾ ਹੈ, ਸੋਹਣੀ ਕੋਠੀ ਪਾ ਕੇ ਦੇਣੀ, ਮੈਂ ਉੱਚਿਆ ਕਰਨਾ ਮਾਂ ਪਿਓ ਨੂੰ।
ਜਦੋਂ ਤੁਸੀਂ ਭੇਜਿਆ, ਕੀ ਸੁਪਨੇ ਲੈ ਕੇ ਗਏ ਸੀ? ਹੂੰ
ਹੋਰ ਮੈਂ ਕੁਛ ਨਹੀਂ ਆਖਿਆ। ਆਖਣਾ ਮਾਂ ਤੂੰ ਵੇਖੇਂਗੀ ਪੁੱਤਰ ਦੇ ਤੂੰ ਸੁਪਨੇ। ਮੈਂ ਕਿਹਾ ਪੁੱਤਰ ਅੱਛਾ, ਤੇਰੇ ਨਾਲ ਪੁੱਤਰ ਮੈਂ ਵੀ ਉੱਚੀ ਹੋਵਾਂਗੀ। ਇਹੋ ਗੱਲਾਂ ਮੈਂ ਪੁੱਤਰ ਨਾਲ ਕਰਦੀ ਰਹੀ ਹਾਂ। ਫਿਰ ਮੈਂ ਘੱਲਿਆ ਕੋਰੀਅਲ ਕੀਤਾ, ਨਾਲ ਮੈਂ ਖੋਆ ਮਾਰ ਕੇ ਘੱਲਿਆ, ਪਿੰਨੀਆਂ ਘੱਲੀਆਂ ਨੇ, ਨਾਲ ਮੈਂ ਪੰਜੀਰੀ ਘੱਲੀ, ਨਾਲ ਮੈਂ ਪੁੱਤਰ ਦੇ ਕੱਪੜੇ ਘੱਲੇ ਨੇ। ਫੋਨ ਤੇ ਵੇਖਿਆ ਸੂ, ਆਂਦਾ ਮੰਮੀ ਸਮਾਨ ਤੇ ਬੜਾ ਹੀ ਸੋਹਣਾ ਲੱਗਦਾ, ਬੜਾ ਸਵਾਦ ਹੋਏਦਾ। ਇੰਨੀਆਂ ਕੋਈ ਗੱਲਾਂ ਕੀਤੀਆਂ ਨੇ ਬਸ ਮੈਂ ਆਪਣੇ ਪੁੱਤਰ ਨਾਲ। ਉਹਦਾ ਮੈਂ ਫੇਰ ਕਰਾਂਗਾ।
ਕੋਈ ਪਰਸੋਂ ਗੱਲ ਹੋਈ ਹੋਵੇ, ਕੱਲ ਪਰਸੋਂ ਦੇ ਵਿੱਚ ਕੋਈ?
ਕੱਲ੍ਹ ਪਰਸੋਂ ਤੇ ਨਹੀਂ, ਪਰਸੋਂ ਦੀ ਤੇ ਬਣ ਗਈ, ਦੋ ਦਿਨ ਨਹੀਂ ਕੀਤੀ, ਤਿੰਨ ਦਿਨ।
ਦੋ ਦਿਨ ਤੱਕ ਕੋਈ ਫੋਨ ਨਹੀਂ ਆਇਆ ਉਹਦਾ?
ਹਾਂਜੀ, ਫੋਨ ਨਹੀਂ ਆਇਆ। ਜਿੱਦਣ ਪੂਰਾ ਹੁੰਦਾ ਉਦਣ ਸਵੇਰੇ ਫੋਨ ਮੈਨੂੰ ਕਰਨਾ ਸੱਸੂ, ਟਰਾਲੇ ਤੇ ਜਾਣਾ ਸੂ, ਫੇਰ ਫੋਨ ਕਰਨਾ ਸੀ, ਮੰਮੀ ਮੈਂ ਫੋਨ ਕਰਾਂਗਾ ਤੈਨੂੰ।
ਹੂੰ ਹੂੰ
ਪਹਿਲਾਂ ਸਵੇਰੇ ਹੀ ਆਖ ਦਿੰਦਾ ਹੁੰਦਾ ਸੀ, ਮੰਮੀ ਮੈਂ ਫੋਨ ਸ਼ਾਮ ਨੂੰ ਕਰਾਂਗੀ, ਫੋਨ ਕਰਦਾ ਹੁੰਦਾ ਸੀ ਫਿਰ।
ਤੁਹਾਨੂੰ ਫਿਰ ਸੁਨੇਹਾ ਕਿਹਨੇ ਲਾਇਆ?
ਮੇਰੀ ਬੇਟੀ ਨੇ, ਮੇਰੀ ਬੇਟੀ ਉੱਥੇ ਹੀ ਰਹਿੰਦੀ ਹੈ, ਕੋਲ ਹੀ ਹੈ।
ਨਾਲ ਰਹਿੰਦੀ? ਭਰਾ ਦੇ ਨਾਲ ਰਹਿੰਦੀ ਹੈ।
ਹਾਂਜੀ, ਸ਼ਾਮ ਨੂੰ ਸ਼ਾਮਾਂ ਸੱਤ ਕੁ ਵਜੇ ਨੇ, ਮੈਂ ਹੱਥ ਮੂੰਹ ਧੋ ਕੇ ਆਈ ਹਾਂ ਤੇ ਮੈਂ ਲੰਮੀ ਪੈਣ ਲੱਗੀ ਹਾਂ।
ਹੂੰ
ਇੱਥੋਂ ਮੈਂ ਧਰਿਆ ਤੇ ਰਹਿ ਰਸਤਾ ਮੈਂ ਪਾਠ ਲਾਇਆ ਹੈ। ਮੈਂ ਦਬਾ ਦਬ ਨਜ਼ਰ ਫੋਨ ਆ ਗਿਆ, ਫੋਨ ਚੁੱਕਿਆ, ਮੈਨੂੰ ਫੋਨ।
ਬੇਟੇ ਦਾ ਨਾਮ ਕੀ ਹੈ?
ਬੇਟੀ ਦਾ ਸਰਬਜੀਤ।
ਹੂੰ ਉਹਨੇ ਦੱਸਿਆ ਤੁਹਾਨੂੰ?
ਹਾਂਜੀ, ਉਹਨੇ ਦੱਸਿਆ।
ਵੀ ਕੀ ਦੱਸਿਆ, ਕੀ ਹੋਇਆ?
ਆਂਦੀ ਹੈ ਮੰਮੀ ਵੀਰੇ ਨੂੰ ਪਤਾ ਨਹੀਂ ਕੀ ਹੋ ਗਿਆ ਹੈ।
ਹੂੰ
ਨਾਲ ਵੀਰ ਦੀ ਫੋਟੋ ਵਿਖਾਤੀ ਸੂ, ਨਾਲੇ ਮੇਰੇ ਨਾਲ ਗੱਲਾਂ ਕਰਨ ਲੱਗ ਪਈ। ਆਂਦੀ ਹੈ ਮਾਂ ਅਸੀਂ ਉੱਜੜ ਗਏ ਹਾਂ ਅੱਜ। ਮੇਰੇ ਕੋਈ ਗੱਲ ਨਹੀਂ ਵੱਸ 'ਚ ਰਹੀ, ਮੈਂ ਮੈਂ ਉੱਥੇ ਕਲਪਣ ਲੱਗ ਪਈ ਹਾਂ ਬਸ।
ਹੂੰ ਹਾਂ ਵੀਰ ਜੀ, ਕੀ ਨਾਮ ਆਪਣਾ?
ਗੁਰਬਚਨ ਸਿੰਘ ਮੌਲਵੀ ਵਾਲਾ।
ਵੀਰ ਜੀ, ਜਿਹੜਾ ਬੇਟਾ Canada ਗਿਆ ਸੀ ਤੁਹਾਡਾ ਭਤੀਜਾ, ਹਾਂ, ਕੀ ਨਾਮ ਸੀ, ਕਿੰਨੇ ਸਾਲ ਪਹਿਲਾਂ ਗਿਆ?
ਹਾਂਜੀ, ਕਰਨਵੀਰ ਸਿੰਘ ਨਾਂ ਸੀ ਇਹਦਾ ਜੀ। ਭਤੀਜਾ ਦੋ ਹਜ਼ਾਰ ਉੱਨੀ ਚ ਗਿਆ ਸੀ ਬਾਹਰ ਰੋਟੀ ਰੋਟੀ ਕਮਾਉਣ ਦੇ ਲਈ।
ਅੱਜ ਉਹ ਮਹਿਸੂਸ ਤੇ ਸਾਨੂੰ
ਕਿੰਨੀ ਪੜ੍ਹਾਈ ਕੀਤੀ ਸੀ ਇੱਥੇ ਉਹਨੇ?
ਪਲੱਸ ਟੂ ਕਰਕੇ ਗਿਆ ਸੀ।
ਪਲੱਸ ਟੂ ਕਰ। ਕੋਈ ਸੁਪਨਾ ਸੀ ਉਹਦਾ ਵੀ ਮੈਂ ਪਰਿਵਾਰ ਵਾਸਤੇ?
ਜੀ, ਬੜੇ ਵੱਡੇ ਸੁਪਨੇ ਸੀ ਬੇਟੇ ਦੇ ਮਨ ਦੇ ਵਿੱਚ।
ਹੂੰ
ਉਹਦੀ ਸ਼ੁਰੂਆਤ ਵੀ ਹੋਈ ਜਦੋਂ ਸਾਡਾ ਬ੍ਰਦਰ ਟਰੈਕਟਰ ਲੱਗਾ ਲੈਣ, ਤੇ ਇਹਨੂੰ ਉਹਨੇ ਕਿਹਾ ਵੀ ਚੰਗਾ ਟਰੈਕਟਰ ਲਈ।
ਹੂੰ
ਫਿਰ ਉਹਨੇ ਗੱਡੀ ਲਈ, ਇੱਥੇ ਅੱਛੀ ਲੈ ਕੇ ਗਿਆ। ਆ ਹੁਣ ਉਹਨੇ ਸੁਖਣਾ ਸੀ, ਇੱਥੇ ਪਿੱਛੇ ਫਰਵਰੀ ਸਾਡੇ ਕੋਲ ਆਇਆ ਸੀ, ਇੱਕ ਮਹੀਨਾ ਲਾ ਕੇ ਗਿਆ।
ਹੂੰ
ਮਕਾਨ ਬਿਲਕੁਲ ਸਿੰਪਲ ਜਿਹਾ ਸੀ। ਭਰਾ ਸਾਡੇ ਨੇ ਛੋਟਾ ਕਿਸਾਨ ਸੀ, ਪੰਜ ਏਕੜ ਦਾ ਮਾਲਕ ਸੀ, ਕਿਸਾਨ ਸੀ ਜਿਹੜਾ ਭਰਾ ਸਾਡਾ।
ਹੂੰ ਹੂੰ
ਉਹਨੇ ਮਸਾਂ ਕੁਝ ਜ਼ਮੀਨ ਵੀ ਵਿੱਚੋਂ ਖਰਾਬ ਹੋਈ ਜਦੋਂ ਉਹਨੂੰ ਬਾਹਰ ਭੇਜਿਆ ਤੇ ਮਕਾਨ ਨਹੀਂ ਸੀ ਬਣਦਾ। ਅੱਜ ਜੋ ਬੇਟੇ ਨੇ ਮਨ ਬਣਾਇਆ ਵੀ ਮਕਾਨ ਉਹਨੂੰ ਢਾਹ ਦਿਓ, ਨਕਸ਼ਾ ਬਣਾ ਕੇ ਦੇ ਕੇ ਗਿਆ ਆ, ਜਿਹੜੀਆਂ ਸਾਹਮਣੇ ਨੀਆਂ ਭਰੀਚ ਰਹੀਆਂ ਨੇ। ਸੁਪਨੇ ਵੱਡੇ ਸੀ, ਪਰ ਪ੍ਰਮਾਤਮਾ ਨੇ ਟਾਈਮ ਨਹੀਂ ਦਿੱਤਾ।
ਕੋਈ ਤੁਹਾਡੀ ਗੱਲ ਹੁਣ ਕੋਈ ਦੋ ਚਾਰ ਦਿਨ ਪਹਿਲਾਂ ਗੱਲ ਹੋਈ ਹੋਵੇ ਕੋਈ ਦਿਲ ਦੀ, ਉਹ ਦਿਨ ਕੀਤੀ ਹੋਵੇ ਤੁਹਾਡੇ ਨਾਲ?
ਹੋਈ ਸੀ ਗੱਲ ਜੀ। ਜਦੋਂ ਗੱਲ ਹੋਈ, ਇੱਕ ਮਹੀਨਾ ਪੰਜ ਕੁ ਦਿਨ ਹੋ ਗਏ, ਉੱਥੇ ਟਰਾਲਾ ਐਕਸੀਡੈਂਟ ਹੋ ਗਿਆ ਸੀ ਜਿਹੜਾ ਉਹ ਚਲਾਉਂਦਾ ਸੀ।
ਹੂੰ ਹੂੰ
ਉਹਦੇ ਵਿੱਚ ਉਹਨੇ ਬੜਾ ਵੱਡਾ ਮਹਿਸੂਸ ਕੀਤਾ ਵੀ ਮੈਂ ਮਸਾਂ ਦਿਹਾੜੀਆਂ ਕਰ ਕਰਕੇ ਕੋਈ ਦੋ ਪੈਸੇ ਕਮਾਏ ਸੀ ਤੇ ਮੈਂ ਰੋਜੀ ਰੋਟੀ ਕਮਾ ਰਿਹਾ ਸਾਂ, ਮੇਰਾ ਟਰਾਲਾ ਜਿਹੜਾ ਐਕਸੀਡੈਂਟ ਹੋ ਗਿਆ। ਸਾਡੇ ਸਾਰੇ ਪਰਿਵਾਰ ਨੇ ਉਹਨੂੰ ਦਿਲਾਸਾ ਦਿੱਤਾ ਵੀ ਬੇਟਾ ਚੱਲ ਕੋਈ ਗੱਲ ਨਹੀਂ, ਟਰਾਲਾ ਤਾਂ ਫਿਰ ਬਣ ਜਾਏਗਾ। ਉਹਦੇ ਦਿਮਾਗੀ ਤੌਰ ਤੇ ਉਸ ਉਸ ਚੀਜ਼ ਦੀ ਟੈਨਸ਼ਨ ਸੀ ਉਹਨੂੰ ਵੀ ਘਰੇ ਮੈਂ ਮਕਾਨ ਸ਼ੁਰੂ ਕਰਾਇਆ ਹੈ, ਇਸ ਗੱਲ ਦੀ ਟੈਨਸ਼ਨ 'ਚ ਸੀ। ਪਰ ਅਸੀਂ ਉਹਨੂੰ ਫਿਰ ਵੀ ਬੜਾ ਵੱਡਾ ਦਿਲਾਸਾ ਦੇਣ ਦੀ ਕੋਸ਼ਿਸ਼ ਹੀ ਕਰਦੇ ਰਹੇ ਵੀ ਕੋਈ ਗੱਲ ਨਹੀਂ ਬੇਟਾ, ਇਹ ਸਾਰਾ ਕੁਝ ਜਦੋਂ ਚੱਲਦੇ ਹੋ ਹੀ ਜਾਂਦਾ ਹੈ।
ਕੱਲਾ ਬੇਟਾ ਸੀ ਇਹ ਕਰਨ?
ਇੱਕ ਬੇਟਾ ਤੇ ਇੱਕ ਬੇਟੀ, ਦੋ ਨੇ, ਦੋਵੇਂ ਭੈਣ ਭਾਈ। ਪਹਿਲੋਂ ਆਪ ਗਿਆ ਸੀ ਉੱਨੀ 'ਚ, ਫਿਰ ਬਾਅਦ 'ਚ ਭੈਣ ਨੂੰ ਵੀ ਲੈ ਗਿਆ।
ਹੁਣ ਕੱਲ੍ਹ ਪਰਸੋਂ ਪਿਤਾ ਜੀ ਨਾਲ ਗੱਲ ਹੋਈ ਹੋਵੇ ਉਹਦੀ ਕੋਈ?
ਉਸ ਤੋਂ ਜਿਹੜੇ ਗੱਲ ਤਾਂ ਰੋਜ਼ਾਨਾ ਦੀ ਤਰ੍ਹਾਂ ਹੀ ਹੁੰਦੀ ਰਹਿੰਦੀ ਸੀ, ਡੇਲੀ ਗੱਲ ਕਰਦਾ ਸੀ।
ਹੁਣ ਕੀ ਮੰਗ ਕਰਦੇ ਹੋ ਵੀ ਉੱਥੇ ਤਾਂ ਬੋਡੀ ਲੈਣੀ ਬਹੁਤ ਮੈਂ ਪੈਸਾ ਲੱਗਦਾ ਉਸ ਤੇ?
ਦੇਖੋ, ਅੱਜ ਸਾਡਾ ਨਾ ਜੀ, ਸਾਡੀ ਤਾਂ ਜਿਹੜੀ ਸਾਡੀ ਹਿੰਦੁਸਤਾਨ ਦੀ ਸਰਕਾਰ ਨੂੰ ਜਾਂ ਸਾਡਾ ਉੱਥੇ ਜਿਹੜਾ ਵੀ ਕੋਈ ਉਸ ਉੱਥੋਂ ਦੇ ਜਿਹੜੇ ਸਾਡੇ ਨੇ ਰਾਜਦੂਤ Canada ਦੇ, ਅਸੀਂ ਬੇਨਤੀ ਕਰਨੇ ਆ ਵੀ ਸਾਡਾ ਬ੍ਰਦਰ ਜਿਹੜਾ ਹੈ ਅਨਪੜ੍ਹ ਏ, ਅਸੀਂ ਉੱਥੇ ਕੋਈ ਜਾ ਨਹੀਂ ਸਕਦੇ, ਨਾ ਹਾਲਾਤ ਨੇ ਅੱਜ ਸਾਡੇ ਉੱਤੇ ਏਡਾ ਵੱਡਾ ਸਦਮਾ ਹੈ ਵੀ ਸਾਨੂੰ ਕੁਝ ਜਿੰਨੀ ਵੀ ਹੈਲਪ ਹੋ ਸਕੇ ਸਰਕਾਰ ਦੀ ਜਾਂ ਉੱਥੋਂ ਦੇ ਰਾਜਦੂਤ ਦੀ, ਉਹਦੇ ਸਾਡੀ ਹੈਲਪ ਕੀਤੀ ਜਾਏ। ਸਾਡੇ ਬੇਟੇ ਦੀ ਜਿਹੜੀ ਬੋਡੀ ਹੈ ਉਹ ਹਿੰਦੁਸਤਾਨ ਪਹੁੰਚ ਜਾਵੇ, ਅਸੀਂ ਉਹਦਾ ਆਪਦੇ ਹੱਥੀਂ ਕਰਿਆ ਕਰਮ ਕਰਕੇ ਸਾਨੂੰ ਸਬਰ ਆ ਜਾਵੇਗਾ ਵੀ ਅਸੀਂ ਉਹਦਾ ਹੱਥੀਂ ਆਪਦੇ ਕਰਿਆ ਕਰਮ ਕਰ ਲਿਆ। ਸਾਡੀ ਇਹ ਹੀ ਮੰਗ ਹੈ ਜੀ।
ਨਾਮ ਆਪ ਜੀ ਦਾ?
ਜਰਨੈਲ ਸਿੰਘ ਜੀ।
ਹਾਂ, ਭਤੀਜਾ ਲੱਗਦਾ ਹੈ ਤੁਹਾਡਾ?
ਹਾਂਜੀ।
ਤੁਹਾਡੇ ਨਾਲ ਗੱਲ ਦੀ ਦਿਲ ਦੀ ਗੱਲ ਨਹੀਂ ਕਰਦਾ ਉਹਨਾਂ ਗੱਲਾਂ?
ਹਾਂਜੀ ਹਾਂਜੀ, ਬਹੁਤ ਵੱਡੀਆਂ ਗੱਲਾਂ ਕਰਦਾ ਸੀ ਜੀ।
ਹੂੰ, ਕੀ ਕਹਿੰਦਾ ਸੀ?
ਪਿੱਛੇ ਆਇਆ ਸੀ, ਕਹਿੰਦਾ ਜੀ ਆਪਣੀ ਕੋਠੀ ਵੇਖ ਕੇ ਗਿਆ, ਕਹਿੰਦਾ ਗੁਰਦਿੱਤ ਨੇ ਕੋਠੀ ਬਹੁਤ ਵੱਡੀ ਪਾਈ ਏ।
ਹੂੰ
ਮੈਂ ਕਿਹਾ ਕੋਈ ਗੱਲ ਨਹੀਂ ਪੁੱਤਰ, ਦੱਸੋ।
ਹੂੰ
ਕਹਿੰਦਾ ਮੈਂ ਅੰਕਲ ਜੀ ਇਦੋਂ ਵੱਡੀ ਕੋਠੀ ਪਾਉਣੀ ਏ।
ਹੂੰ
ਮੈਂ ਕੋਈ ਗੱਲ ਨਹੀਂ ਪੁੱਤਰ, ਤੁਸੀਂ ਕਮਾਈ ਕਰਦੇ, ਤੁਹਾਡੇ ਸੁਪਨੇ ਵੱਡੇ ਨੇ, ਜ਼ਰੂਰ ਪੂਰੇ ਕਰੇ ਮਹਾਰਾਜ।
ਹੂੰ
ਪਰ ਸੁਪਨੇ ਅਧੂਰੇ ਰਹਿ ਗਏ ਨੇ, ਵਿੱਚੇ ਹੀ ਛੱਡ ਗਿਆ ਸਾਰਾ ਕੁਛ।
ਕਿਨ ਹਾਲਾਤਾਂ 'ਚ ਗਿਆ ਸੀ ਇੱਥੋਂ ਭੇਜਿਆ ਜਦੋਂ ਤੁਹਾਡੇ ਭਰਾ ਨੇ ਉਹਨੂੰ?
ਦੇਖੋ ਜੀ, ਪੰਜ ਕਿੱਲਿਆਂ ਦੀ ਖੇਤੀ ਨਾਲ ਤੁਹਾਨੂੰ ਪਤਾ ਹੈ ਵੀ ਗੁਜ਼ਾਰਾ ਹੋਣਾ ਬੜਾ ਔਖਾ ਹੈ। ਜ਼ਮੀਨ ਵੇਚ ਕੇ ਉਦੋਂ ਉਹਨੂੰ ਬਾਹਰ ਭੇਜਿਆ ਸੀ ਜੀ, ਵੀ ਚਲੋ ਕੋਈ ਰੋਜੀ ਰੋਟੀ ਦੀ ਕੋਈ ਅਸੀਂ ਤਰੱਕੀ ਕਰ ਸਕੀਏ।
ਆਪ ਜੀ ਦਾ?
ਕੁਲਵਿੰਦਰ ਸਿੰਘ ਪੰਨੂ ਹੈ ਜੀ।
ਤੁਹਾਨੂੰ ਸਰ, ਇਹ ਜਿਹੜਾ ਸਟੂਡੈਂਟ ਥਾ ਤੁਹਾਡਾ?
ਹਾਂਜੀ।
ਕਰਨਵੀਰ ਸੀ ਨਾ?
ਹਾਂਜੀ, ਕਰਨਵੀਰ ਸਿੰਘ।
ਕਿਸ ਤਰ੍ਹਾਂ ਦਾ ਸਟੂਡੈਂਟ ਥਾ? ਕੀ ਤੁਹਾਡੇ ਨਾਲ ਕਦੀ ਗੱਲਾਂ ਕਰਦਾ ਸੀ ਮੈਂ ਵਿਦੇਸ਼ ਜਾਊਂਗਾ?
ਹਾਂਜੀ ਹਾਂਜੀ, ਜਦੋਂ ਛੋਟਾ ਸੀ ਨਾ, ਬਹੁਤ ਇਹਦੇ ਸੁਪਨੇ ਬਹੁਤ ਵੱਡੇ ਹਨ ਤੇ ਪੜ੍ਹਾਈ 'ਚ ਵੀ ਬਹੁਤ ਜ਼ਿਆਦਾ ਹੁਸ਼ਿਆਰ ਸੀ ਇਹ ਬੱਚਾ ਤੇ ਬਹੁਤ ਹੀ ਸ਼ਰੀਫ ਬੱਚਾ ਸੀ। ਕਿਸੇ ਤਰ੍ਹਾਂ ਦੀ ਕਦੀ ਉਹਦੀ ਬੱਚੇ ਦੀ ਕੋਈ ਸ਼ਿਕਾਇਤ ਵੀ ਨਹੀਂ ਆਈ। ਮਾਪੇ ਇਹਦੇ ਬਹੁਤ ਜ਼ਿਆਦਾ ਵਧੀਆ ਨੇ ਤੇ ਸ਼ੁਰੂ ਤੋਂ ਹੀ ਇਹਨਾਂ ਨੇ ਬਹੁਤ ਜ਼ਿਆਦਾ ਸਕੂਲ ਨੂੰ ਵੀ ਸਹਿਯੋਗ ਦਿੱਤਾ ਤੇ ਦੋਵੇਂ ਭੈਣ ਭਰਾ ਜਿਹੜੇ ਪੜ੍ਹਾਈ ਦੇ ਵਿੱਚ ਵੀ ਬਹੁਤ ਜ਼ਿਆਦਾ ਹੁਸ਼ਿਆਰ ਸੀ। ਸ਼੍ਰੀ ਗੁਰੂ ਹਰਕ੍ਰਿਸ਼ਨ ਸਕੂਲ ਮੌਲਵੀ ਵਾਲਾ।
ਕੋਈ ਗੱਲਾਂ ਕਹੀ ਹੋਣ ਤੁਹਾਡੇ ਕੋਲ ਆਂਦਾ ਜਿੱਥੇ ਛੁੱਟੀ ਆਇਆ, ਕਦੀ ਮਿਲਿਆ ਹੋ ਤੁਹਾਨੂੰ?
ਨਹੀਂ, ਹੁਣ ਤਾਂ ਕਾਫੀ ਦੇਰ ਹੋ ਗਿਆ ਮੈਨੂੰ ਨਹੀਂ ਮਿਲਿਆ ਹੈਗਾ, ਪਰ ਪਹਿਲਾਂ ਜਦੋਂ ਪੜ੍ਹਦਾ ਸੀ ਉਦੋਂ ਅਕਸਰ ਇਹ ਮੈਨੂੰ ਮਿਲਦਾ ਹੀ ਰਹਿੰਦਾ ਹੁੰਦਾ ਸੀ।